ਅੱਜ ਜਿਹੜੀ ਹਲਕਾ ਪੱਟੀ ਦੇ ਵਿੱਚ ਵੱਡੀ ਲੀਡ ਨਾਲ ਸਾਡੇ ਕੈਂਡੀਡੇਟ, ਜਿਸ ਤਰ੍ਹਾਂ ਜਿਲਾ ਪਰਿਸ਼ਦ, ਬਲਾਕ ਸੰਮਤੀ ਮੈਂਬਰ ਜਿੱਤੇ ਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਣਥੱਕ ਮਿਹਨਤ ਦੇ ਨਾਲ, ਜਿਹੜੇ ਕਿ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਔਰ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜਿੰਨੀਆਂ ਵੀ ਪ੍ਰਾਪਤੀਆਂ ਵਾ ਔਰ ਜਿੰਨੀਆਂ ਵੀ ਉਹਨਾਂ ਸਹੂਲਤਾਂ ਦਿੱਤੀਆਂ ਵਾ, ਉਹਨਾਂ ਵੱਲ ਦੇਖ ਕੇ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ, ਕਿਉਂਕਿ ਲੋਕਾਂ ਨੂੰ ਕੰਮਾਂ ਦੇ ਨਾਲ ਜਿਹੜੀ ਵੋਟ ਆ, ਜੇ ਆਪਾਂ ਲੋਕਾਂ ਦੇ ਕੰਮ ਕਰਾਂਗੇ ਤੇ ਫਿਰ ਵੋਟ ਉਹ ਤੁਹਾਨੂੰ ਪਤਾ ਪੈਣੀ ਆ। ਤੇ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟ ਪਾਈ ਆ ਕਿ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਆ ਕਿ ਜਿਹੜੀ ਜੋ ਵਾਅਦੇ ਕਰਦੀ ਸੀ ਉਹ ਵਾਅਦੇ ਪੂਰੇ ਵੀ ਕੀਤੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਵੇਖੋ, ਗਰਾਊਂਡਾਂ ਤੋਂ ਲੈ ਕੇ, ਰੋਡਾਂ ਤੋਂ ਲੈ ਕੇ, ਹਸਪਤਾਲਾਂ ਤੋਂ ਲੈ ਕੇ ਜੋ ਵੀ ਪੱਟੀ ਦੇ ਵਿੱਚ ਕੰਮ ਕੀਤੇ ਆ, ਉਹਨਾਂ ਦਾ ਅੱਜ ਜਿਹੜਾ ਸਿੱਟਾ ਵਾ ਜਿੱਤ ਦੇ ਵਿੱਚ ਨਿਕਲਿਆ। ਸਾਡੇ ਜਿਸ ਤਰ੍ਹਾਂ ਜਿਲਾ ਪਰਿਸ਼ਦ ਦੇ ਪੰਜ ਜ਼ੋਨ ਸੀ, ਪੰਜਾਂ ਜ਼ੋਨਾਂ ਤੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ। 36 ਸਾਡੀਆਂ ਬਲਾਕ ਸੰਮਤੀ ਮੈਂਬਰ ਸੀ, 36 ਦੇ ਵਿੱਚੋਂ 33 ਸਾਡੇ ਬਲਾਕ ਸੰਮਤੀ ਮੈਂਬਰ ਜਿੱਤੇ। ਔਰ ਬੜੀ ਖੁਸ਼ੀ ਹੋਈ ਆ ਕਿ ਜਿਸ ਤਰ੍ਹਾਂ ਇਹ ਲੋਕਾਂ ਨੇ ਬੜੀ ਆਪਣੇ ਵਰਕਰਾਂ ਨੇ ਬੜੀ ਮਿਹਨਤ ਕੀਤੀ ਆ, ਸਰਪੰਚਾਂ ਨੇ, ਪੰਚਾਂ ਨੇ ਔਰ ਨਾਲ ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਰਾਤ ਦਿਨ ਇੱਕ ਕਰਕੇ ਮਿਹਨਤ ਕੀਤੀ ਸੀ ਔਰ ਸਮਾਂ ਵੀ ਬਹੁਤ ਘੱਟ ਸੀ, ਪਰ ਲੋਕਾਂ ਨੇ ਜਿਹੜਾ ਮੰਤਰੀ ਸਾਹਿਬ ਨੂੰ ਇਹ ਫਤਵਾ ਦਿੱਤਾ ਵਾ, ਇਹ 2027 ਦਾ ਸਾਡਾ ਮੁੱਢ ਬੱਝ ਗਿਆ ਕਿ ਵੱਡੀ ਲੀਡ ਨਾਲ ਇਹ ਪੱਟੀ ਹਲਕੇ ਤੋਂ ਮੰਤਰੀ ਸਾਹਿਬ ਨੂੰ ਜਿਤਾਉਣਗੇ। ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਰਕਾਰ ਰਿਪੀਟ ਹੋਏਗੀ, ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜੇ ਸਾਡੇ ਕੰਮ ਕਰੂਗਾ ਉਹੀ ਅੱਗੇ ਆਊਗਾ। ਉਹ ਪੱਟੀ ਹਲਕੇ ਨੇ ਦਿਖਾ ਦਿੱਤਾ ਕਿ ਅਸੀਂ ਇਸ ਤਰ੍ਹਾਂ ਜਿੱਤਾਂ ਪ੍ਰਾਪਤ ਕਰਦੇ ਸੀ। ਵਿਰੋਧੀ ਬੜੇ ਕਹਿੰਦੇ ਸੀ ਕਿ ਭਲਾ ਵੋਟਾਂ ਪਾਉਂਦੇ ਤੇ ਅਸੀਂ ਦੇਖਦੇ ਕਿ ਕਿਸ ਤਰ੍ਹਾਂ ਜਿੱਤਦੇ ਆ, ਤੇ ਉਹ ਵੀ ਆਪਾਂ ਦੇਖ ਹੀ ਲਿਆ ਵਾ ਕਿ ਹਾਂ ਵੀ ਕਿੰਨੀਆਂ ਕੁ ਇਹਨਾਂ ਨੂੰ ਸੀਟਾਂ ਆਈਆਂ ਵਾ। ਮਾਤਰ ਵੇਖੋ ਕਾਂਗਰਸ ਪਾਰਟੀ, ਉਸ ਤੋਂ ਬਾਅਦ ਚ ਅਕਾਲੀ ਦਲ ਵੇਖੋ ਕਿੰਨੀਆਂ ਸੀਟਾਂ ਲੈ ਕੇ ਗਏ ਆ। ਤੇ ਜਾਣੀ ਕਿ ਕਈਆਂ ਸੀਟਾਂ ਤੇ ਤੇ ਵੱਡੀ ਲੀਡ ਨਾਲ ਜਿੱਤ ਕੀਤੀ ਆ, ਕਈਆਂ ਥਾਵਾਂ ਤੇ ਤੇ ਅਕਾਲੀ ਦਲ ਦਾ ਤੇ ਬਿਲਕੁਲ ਹੀ ਹੁੰਜਾ ਫੇਰ, ਜਾਣੀ ਕਿ ਸਮਝ ਲਓ ਕਿ ਹਾਰ ਹੋਈ ਆ। ਉੱਥੇ ਤੇ ਤੁਸੀਂ ਜਾਣਦੇ ਹੋ ਕਿ ਜਦੋਂ ਕੋਈ ਵੀ ਆਣ ਕੇ ਅੱਗੇ ਹੋ ਕੇ ਕੰਮ ਨਹੀਂ ਕਰਦਾ ਤੇ ਆਪਣੇ ਆਪ ਲੋਕ ਉਹਨਾਂ ਨੂੰ ਪਿੱਛੇ ਕਰ ਦਿੰਦੇ ਆ। ਇਹ ਪੁਰਾਣੀਆਂ ਪਾਰਟੀਆਂ ਦਾ ਹਾਲ ਆ ਕਿ ਉਹਨਾਂ ਨੇ ਕੰਮ ਨਹੀਂ ਸੀ ਕੀਤੇ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ। ਕੰਮਾਂ ਦੇ ਆਧਾਰ ਤੇ ਅੱਜ ਸਾਡੀ ਜਿੱਤ ਹੋਈ ਆ। ਅਸੀਂ ਸਾਰੇ ਹਲਕਾ ਨਿਵਾਸੀਆਂ ਨੂੰ ਜਿੱਤ ਦਾ ਸਾਰਿਆਂ ਦਾ ਧੰਨਵਾਦ ਕਰਦੇ ਮੰਤਰੀ ਸਾਹਿਬ ਵੱਲੋਂ, ਜਿਨ੍ਹਾਂ ਨੇ ਵੱਡੀ ਲੀਡ ਨਾਲ ਸਾਡੇ ਕੈਂਡੀਡੇਟ ਜਿਤਾਏ ਆ। ਇਸੇ ਤਰ੍ਹਾਂ ਹੀ ਸਾਡੇ ਕੈਂਡੀਡੇਟ ਕੰਮ ਕਰਦੇ ਰਹਿਣ, ਜਿੱਤਾਂ ਪ੍ਰਾਪਤ ਕਰਨ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਫਿਰ ਤੋਂ ਅਸੀਂ ਮੰਤਰੀ ਸਾਹਿਬ ਦੇ ਵੱਲੋਂ ਜਿੱਤੇ ਹੋਏ ਕੈਂਡੀਡੇਟਾਂ ਨੂੰ ਵਧਾਈ ਦਿੰਦੇ ਹਾਂ ਔਰ ਹਲਕੇ ਨੂੰ ਵੀ, ਹਲਕੇ ਦਾ ਪੂਰਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਕੈਂਡੀਡੇਟ ਜਿਤਾ ਕੇ ਆਮ ਆਦਮੀ ਪਾਰਟੀ ਦੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ।
ਕਾਂਗਰਸ ਦਾ ਜਿਹੜਾ ਉਮੀਦਵਾਰ ਸੀ, ਉਹ ਪਿੰਡੋਂ ਹਾਰ ਗਿਆ, ਉਹਦੇ ਬਾਰੇ?
ਉਹ ਵੇਖੋ ਜੀ, ਤੁਸੀਂ ਦੇਖਦੇ ਹੋ ਕਿ ਜਦੋਂ ਉਹ ਸੱਤਾ ਸੀ ਨਾ, ਉਹਨੇ ਆਪਣੇ ਸਰਪੰਚਾਂ ਨੂੰ ਵੀ ਗਾਲਾਂ ਤੋਂ ਬਿਨਾਂ ਨਹੀਂ ਸੀ ਕੂੰਦਾ। ਹੋਰ ਤੇ ਅਲੱਗ ਛੱਡੋ, ਸਰਪੰਚਾਂ ਨੂੰ ਸਰਪੰਚ ਨਹੀਂ ਸਮਝਦਾ। ਫਿਰ ਲੋਕਾਂ ਨੇ ਉਹਨੂੰ ਦੱਸਿਆ ਕਿ